ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਬਾਈ? ਸੋ ਬਾਈ ਕੁਲਦੀਪ ਖਾਲਸਾ ਆਪਣੇ ਨਾਲ ਆ ਜੀ। ਸੋ ਬਾਈ ਨੇ ਆਪਣੇ ਕੋਲੋਂ ਸਪੈਸ਼ਲ ਮਾਡਲ ਜਿੰਦਰਾ ਪਰਚੇਜ਼ ਕੀਤਾਗਾ, ਬਣਾਇਆਗਾ ਚੌੜੇ ਫਰੇਮ ਵਾਲਾ। ਸੋ ਗੱਲਬਾਤ ਕਰਦੇ ਆ ਬਾਈ ਨੂੰ, ਕਿਵੇਂ ਲੱਗਿਆ ਜਿੰਦਰਾ?
ਹਾਂਜੀ ਵੀਰੇ, ਬਹੁਤ ਵਧੀਆ ਲੱਗਿਆ ਵੀਰ ਜਿੰਦਰਾ। ਤੇ ਪਹਿਲਾਂ ਵੀ ਆਪਣੇ ਕੋਲੇ ਜਿੰਦਰਾ ਸੀਗਾ, ਤੁਹਾਡਾ ਹੀ ਬਣਿਆ ਹੋਇਆ ਸੀਗਾ, ਬਹੁਤ ਵਧੀਆ ਜਿੰਦਰਾ ਸੀ ਉਹ ਵੀ। ਉਹ ਥੋੜ੍ਹਾ ਜਿਹਾ ਛੋਟੇ ਸੀਗੇ ਉਦੋਂ, ਪਹਿਲਾਂ ਵਾਲੇ ਟਰੈਕਟਰਾਂ ਦੇ ਮਗਰ ਸੀ, ਹੁਣ ਇਹ ਛੱਤੀ ਤੀਹ ਦੇ ਮਗਰ ਬਣਾਇਆ ਆਪਾਂ ਤੇ ਬਹੁਤ ਵਧੀਆ। ਬਾਕੀ ਆਪਾਂ ਵੱਟ ਪਾ ਕੇ ਦੇਖਾਂਗੇ ਉਦੋਂ ਪਤਾ ਲੱਗੂ ਆਪਾਂ ਨੂੰ। ਬਹੁਤ ਵਧੀਆ ਤੇ ਸਾਰੇ ਸੰਦ ਹੀ ਆ ਜੀ, ਬਹੁਤ ਵਧੀਆ, ਕਰਾਹੇ ਵੀ ਆ, ਕਲਟੀਵੇਟਰ ਵੀ ਆ ਜੀ ਤੇ ਜਿੰਦਰੇ ਵੀ ਬਹੁਤ ਵਧੀਆ ਬਣਦੇ। ਤੇ ਆਪਣਾ ਇੱਥੇ ਹੀ ਆ ਜੀ, ਆਪਣਾ ਪਿੰਡ ਆ, ਪੁਰਾਣੀ ਸਾਂਝ ਆ ਇਹਨਾਂ ਨਾਲ ਬਹੁਤ ਟਾਈਮ ਤੋਂ, ਬਜ਼ੁਰਗਾਂ ਤੋਂ ਹੀ, ਤੇ ਆਪਣਾ ਹੀ ਪੂਰਾ ਪਿਆਰ ਆ ਜੀ ਇੱਥੇ। ਹਾਂ ਜੀ, ਬਹੁਤ ਵਧੀਆ।
ਬਾਕੀ ਫੁੱਲ ਔਨ ਡੈਕੋਰੇਟ ਕੀਤਾ ਜੀ ਆਪਾਂ ਜਿੰਦਰੇ ਨੂੰ। ਬਾਕੀ ਜੇ ਤੁਸੀਂ ਵੀ ਆਪਣੇ ਤੋਂ ਬਣਾਉਣਾ ਚਾਹੁੰਦੇ ਹੋ ਜੀ, ਵਿਜ਼ਿਟ ਕਰਨਾ ਨਾ ਭੁੱਲਣਾ, ਮਿਸਤਰੀ labh singh ਕੋਟਸ਼ਮੀਰ, ਦੁਕਾਨ ਨੰਬਰ ਤਿੰਨ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ ਬਾਈ, ਤੁਸੀਂ ਜਿੰਦਰੇ ਦੇ ਰਿਗਾਰਡਿੰਗ, ਕਰਾਹੇ ਦੇ ਰਿਗਾਰਡਿੰਗ ਜਾਣਕਾਰੀ ਲਈ ਸਾਨੂੰ ਕਾਲ ਕਰ ਸਕਦੇ ਹੋ। ਬਾਕੀ ਵੱਟ ਪਾਉਂਦਾ ਤੁਹਾਨੂੰ ਦਿਖਾਵਾਂਗੇ ਜਿੰਦਰਾ, ਬਾਈ ਨੇ ਕਿਹਾ ਹੀ ਆ। ਸੋ ਜਰੂਰ ਦਿਓ ਸੇਵਾ ਦਾ ਮੌਕਾ ਜੀ। ਬਾਕੀ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ ਵੀਡੀਓ ਨੂੰ, ਤਾਂ ਜੋ ਆਪਣਾ ਕੰਟੈਕਟ ਨੰਬਰ, ਐਡਰੈਸ ਵਗੈਰਾ ਉਹਨਾਂ ਤੱਕ ਸੌਖਾ ਪਹੁੰਚ ਜੇ ਜੀ। ਬਾਕੀ ਆਪਣੀ ਫੇਸਬੁੱਕ ਪੇਜ ਤੇ ਤੇ YouTube channel ਦੇ ਉੱਤੇ ਤੁਹਾਨੂੰ ਜਲਦੀ ਜਿੰਦਰੇ ਬਾਰੇ ਫੁੱਲ ਵੀਡੀਓ ਦੇਖਣ ਨੂੰ ਮਿਲੂਗੀ ਤੇ ਨਾਲੇ ਬਾਈਆਂ ਦਾ ਰਿਵਿਊ ਤੁਹਾਨੂੰ ਜ਼ਰੂਰ ਦੇਵਾਂਗੇ ਜੀ। ਸਤਿ ਸ੍ਰੀ ਅਕਾਲ।